ਹਰ ਜਗ੍ਹਾ ਤੇ
ਕਿਵੇਂ ਕੀਤੀ ਤੁਸੀਂ C R P F camp ਦੇ ਵਿੱਚ ਸ਼ੀਸ਼ ਮਾਰਗ ਯਾਤਰਾ ਨੂੰ ਬੁਲਾਉਣ ਦੀ, ਪ- ਮਤਲਬ ਕਿਵੇਂ ਸੋਚਿਆ ਕਿ ਇੱਥੇ ਵੀ ਠਹਿਰਾਵ ਕੀਤਾ ਜਾਵੇ ਉਹਨਾਂ ਦਾ?
ਇਹ ਜੀ ਬਸ ਮੈਂ ਅਸੀਂ ਬਾਬਾ ਜੀ ਨੇ ਸਾਡੇ ਕੋਲ ਮਿਲੇ ਸੀ, ਬਾਬਾ ਜੀ ਨਾਲ ਮਿਲਣਾ ਹੋਇਆ।
ਜ਼ਰੂਰ ਦੱਸ ਦਿਓ।
ਮੈਂ ਇੱਥੇ ਆਈ ਜੀ ਸੀਗਾ ਉਦੋਂ ਤੇ ਬਾਬਾ ਜੀ ਨੇ ਕਿਹਾ ਇਸ ਤਰ੍ਹਾਂ, ਤੇ ਅਸੀਂ ਕਿਹਾ ਬਾਬਾ ਜੀ ਸਾਡੇ ਧੰਨ ਭਾਗ ਜੇ ਤੁਸੀਂ ਅੰਦਰ ਦੀ ਇੱਧਰ ਦੀ ਸ਼ੀਸ਼ ਮਾਰਗ ਯਾਤਰਾ ਨੂੰ ਇੱਕ ਗੇਟ ਤੋਂ ਲਿਜਾ ਕੇ ਦੂਜੇ ਥਾਣੀ ਜਾਵਾਂਗੇ।
ਜੀ। ਸਿਕਿਉਰਿਟੀ ਬੜੀ ਟਾਈਟ ਹੁੰਦੀ, ਆਮ ਬੰਦਾ ਤੇ ਆ ਹੀ ਨਹੀਂ ਸਕਦਾ ਹੈਗਾ। ਤੇ
ਸਕਦੇ। ਇਸ ਕਰਕੇ ਸਪੈਸ਼ਲੀ ਫਿਰ ਇਸ ਅੱਜ ਦੇ ਦਿਨ ਵਾਸਤੇ ਅਸੀਂ ਖਾਸ ਤੌਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿੰਨਾ ਸਤਿਕਾਰ ਤੇ ਜਿੰਨਾ ਕੁਝ ਕੀਤਾ ਜਾਏ ਉਹ ਬਹੁਤ ਘੱਟ ਹੈ ਜੀ। ਜੋ ਉਹਨਾਂ ਨੇ ਦੇਸ਼ ਵਾਸਤੇ, ਜੋ ਇਸ ਧਰਮ ਬਚਾਉਣ ਵਾਸਤੇ ਜੋ ਕੁਝ ਕੀਤਾ, ਉਹਨਾਂ ਨੂੰ ਅੱਖਰਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ ਹੈ, ਕਿਉਂਕਿ ਸੜਕ ਦੇ ਉੱਤੇ ਰੋਕ ਕੇ ਇਸ ਤਰ੍ਹਾਂ ਨਹੀਂ ਟ੍ਰੈਫਿਕ ਜਾਮ ਹੁੰਦਾ ਹੈ, ਕਈ ਕੁਝ ਹੁੰਦੇ ਆ।
ਇਸ ਵਾਰ
ਇਸ ਵਾਸਤੇ ਇੱਕ ਉਪਰਾਲਾ ਸੀ ਸਾਡਾ, ਉਸ ਉਪਰਾਲੇ ਨੂੰ ਬਾਬਾ ਜੀ ਨੇ ਹੁੰਗਾਰਾ ਭਰਿਆ। ਉਹਨਾਂ ਨੇ ਇਹ ਕਿਹਾ ਵੀ ਅਸੀਂ ਜ਼ਰੂਰ ਕਰਾਂਗੇ। ਉਹ ਬਣਦੀ ਬਣਦੀ ਅੱਜ ਤੀ- ਤੀਜਾ ਚੌਥਾ ਸਾਲ ਹੋ ਰਿਹਾ, ਤੀਜਾ ਸਾਲ ਹੋ ਰਿਹਾ ਹੈ ਕਿ ਇਹ ਯਾਤਰਾ ਇਸ ਤਰ੍ਹਾਂ। ਬਾਬਾ ਜੀ ਦੀ ਸਵਾਰੀ ਤਾਂ ਆਈ ਆਈ, ਉਹਨਾਂ ਨੂੰ ਦਰਸ਼ਨ ਕਰਨ ਵਾਸਤੇ ਇੱਥੇ ਹਰਿਆਣਾ ਦੇ ਸੀਐਮ ਸਾਹਿਬ ਆਏ ਜਿਹੜੇ, ਉਹ ਵੀ ਇੱਕ ਬਹੁਤ ਵੱਡੀ ਗੱਲ ਹੈਗੀ ਹੈ। ਵੇਖੋ ਕਿ ਨੌਂ ਸਾਲ ਦੀ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਕੀ ਹੈ ਕਿ ਉਹਨਾਂ ਨੇ ਕਿਹਾ ਵੀ ਇਸ ਤੋਂ ਵੱਡੀ ਹੋਰ ਕੁਰਬਾਨੀ ਕੌਣ ਦੇ ਸਕਦਾ ਜਿਹੜੀ ਤੁਸੀਂ ਕਰ ਸਕਦੇ। ਤੇ ਅੱਜ ਸ- ਅਸੀਂ ਸਭ ਜਾਣਦੇ ਆ, ਸਾਰਾ ਦੇਸ਼ ਹਿੰਦ ਦੀ ਚਾਦਰ ਦੇ ਨਾਲ ਉਹਨਾਂ ਨੂੰ ਸਨਮਾਨਿਤ ਕਰਦੇ ਨੇ। ਉਹਨਾਂ ਤੋਂ ਕੋਈ ਐਸਾ ਬੰਦਾ ਨਹੀਂ ਹੈ ਹਿੰਦੁਸਤਾਨ ਦੇ ਵਿੱਚ ਜੋ ਇਹਨਾਂ ਦੀ ਸ਼ਹਾਦਤ ਦੇ ਉੱਤੇ ਆਪਣੇ ਨਮਨ ਨਾ ਕਰਦਾ ਹੋਵੇ ਜਾਂ ਕਿਸ ਤਰ੍ਹਾਂ ਦੀ। ਕਹਿੰਦਾ ਕਿ ਮੁਸਲਮਾਨ ਦੇ ਵਿੱਚ ਅੱਛੇ ਬੰਦੇ ਨਹੀਂ ਹੁੰਦੇ, ਲੇਕਿਨ ਜ਼ਿਆਦਤੀ ਜਿਹੜੀ ਕਰਦੇ ਆ, ਜਿਹੜੇ ਜ਼ਬਰਦਸਤੀ ਕਿਸੇ ਨੂੰ ਉਹ ਕਰਵਾਉਣਾ, ਉਹ ਗਲਤ ਗੱਲ ਹੈ। ਤੇ ਉਸ ਚੀਜ਼ ਨੂੰ ਲੈਂਦੇ ਹੋਏ ਐਸੀ ਗੱਲ ਨਹੀਂ, ਸਾਡੇ ਵਿੱਚ ਇੱਥੇ ਮੁਸਲਮਾਨ ਲੜਕੇ ਵੀ ਹੈਗੇ ਨੇ, ਉਹ ਵੀ ਰਿਸਪੈਕਟ ਕਰਦੇ ਨੇ, ਉਹ ਵੀ ਆਦਰ ਓਨਾ ਹੀ ਦਿੰਦੇ ਆ।
ਸ਼ੀਸ਼ ਮਾਰਗ ਯਾਤਰਾ ਨੂੰ ਇਸ ਵਾਰ ਕਿਵੇਂ ਦਾ ਹੁੰਗਾਰਾ ਮਿਲਿਆ, ਕਿਵੇਂ ਲੋਕ ਸ਼ੀਸ਼ ਮਾਰਗ ਯਾਤਰਾ ਦਾ ਸਵਾਗਤ ਕਰ ਰਹੇ ਆ? ਭਾਈ ਸਾਹਿਬ ਜੀ, ਉਹ ਤਾਂ ਕਰ ਹੀ ਰਹੇ ਨੇ, ਪਰ ਜਿਹੜਾ ਤੁਹਾਡੇ ਵੱਲੋਂ ਹੁੰਦਾ ਆ ਉਸ ਬਾਰੇ ਤਾਂ ਅਸੀਂ ਕੁਝ ਕਹਿ ਹੀ ਨਹੀਂ ਸਕਦੇ। ਤੁਸੀਂ ਜ਼ਰੂਰ ਦੱਸੋ ਕਿ ਕਿਵੇਂ ਦੀ ਭਾਵਨਾ ਲੈ ਕੇ ਤੁਸੀਂ ਹਰ ਸਾਲ ਸ਼ੀਸ਼ ਮਾਰਗ ਯਾਤਰਾ ਨਾਲ ਜੁੜਦੇ ਹੋ?
ਪਹਿਲਾਂ ਤਾਂ ਜੀ ਫਤਿਹ ਬੁਲਾਉਣੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿੰਨਾ ਸਤਿਕਾਰ ਤੇ ਜਿੰਨਾ ਕੁਝ ਕੀਤਾ ਜਾਏ ਉਹ ਬਹੁਤ ਘੱਟ ਹੈ ਜੀ। ਜੋ ਉਹਨਾਂ ਨੇ ਦੇਸ਼ ਵਾਸਤੇ, ਜੋ ਇਸ ਧਰਮ ਬਚਾਉਣ ਵਾਸਤੇ ਜੋ ਕੁਝ ਕੀਤਾ, ਉਹਨਾਂ ਨੂੰ ਅੱਖਰਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ।
ਇਸ ਵਾਰ ਸਾਢੇ ਤਿੰਨ ਸੌ ਸਾਲਾਂ
ਸਾਢੇ ਤਿੰਨ ਸੌ ਸਾਲਾਂ ਤਾਂ ਫਿਰ ਅਸੀਂ ਕੀ ਕਹੀਏ। ਤੇ ਮੈਂ ਵਿਸ਼ੇਸ਼ ਤੌਰ ਕੇ ਉੱਤੇ ਬਾਬਾ ਜੀ ਮਨਜੀਤ ਸਿੰਘ ਹੋਣਾ ਦਾ ਸ਼ੁਕਰਗੁਜ਼ਾਰ ਹਾਂ ਕਿ ਉਹ ਹਮੇਸ਼ਾ ਜਿਸ ਤਰ੍ਹਾਂ ਕਰ ਰਹੇ, ਤੇ ਇਸ ਵਾਰੀ ਵੀ ਉਹਨਾਂ ਨੇ ਵੱਧ ਚੜ੍ਹ ਕੇ ਸਾਰੀਆਂ ਥਾਵਾਂ ਤੇ ਜਾ ਕੇ, ਤੇ ਸਾਡੇ ਵਾਸਤੇ ਇਸ ਵਾਰੀ ਬਹੁਤ ਵੱਡਾ ਹੈ ਕਿ ਇਸ ਕੈਂਪਸ ਦੇ ਵਿੱਚ ਹਰ ਜਗ੍ਹਾ ਤੇ ਉੱਤੇ
ਕਿਵੇਂ ਕੀਤੀ ਤੁਸੀਂ C R P F camp ਦੇ ਵਿੱਚ ਸ਼ੀਸ਼ ਮਾਰਗ ਯਾਤਰਾ ਨੂੰ ਬੁਲਾਉਣ ਦੀ, ਪ- ਮਤਲਬ ਕਿਵੇਂ ਸੋਚਿਆ ਕਿ ਇੱਥੇ ਵੀ ਠਹਿਰਾਵ ਕੀਤਾ ਜਾਵੇ ਉਹਨਾਂ ਦਾ?
ਇਹ ਜੀ ਬਸ ਮੈਂ ਬਾਬਾ ਜੀ ਦੀ ਸਵਾਰੀ ਤਾਂ ਆਈ ਆਈ, ਉਹਨਾਂ ਨੂੰ ਦਰਸ਼ਨ ਕਰਨ ਵਾਸਤੇ ਇੱਥੇ ਹਰਿਆਣਾ ਦੇ ਸੀਐਮ ਸਾਹਿਬ ਆਏ ਜਿਹੜੇ, ਉਹ ਵੀ ਇੱਕ ਬਹੁਤ ਵੱਡੀ ਗੱਲ ਹੈਗੀ ਹੈ ਕਿ ਕਿਸ ਤਰ੍ਹਾਂ ਦੀ ਇੱਥੇ ਅਰਦਾਸ ਹੈ। ਸਾਰੇ ਪ੍ਰਬੰਧ ਜੋ ਕੀਤੇ ਗਏ, ਜਿਸ ਤਰ੍ਹਾਂ ਦੇ ਵੀ ਕੀਤੇ ਗਏ, ਤੇ ਬਾਬਾ ਜੀ ਦਾ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਸ਼ੁਕਰੀਆ ਕਿ ਉਹ ਇਸ ਤਰ੍ਹਾਂ ਦਾ ਸਾਰਿਆਂ ਨੂੰ ਜੋੜਦੇ ਆ।
ਕੋਈ ਉਹਨਾਂ ਵਾਸਤੇ ਇਹ ਨਹੀਂ ਕੋਈ ਸਿੱਖ ਧਰਮ ਦਾ ਹੈ, ਮੁਸਲਿਮ ਹੈ, ਹਿੰਦੂ ਹੈ, ਕੋਈ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਆ।
ਜ਼ਰੂਰ ਦੱਸ ਦਿਓ।
ਅਸੀਂ ਬਾਬਾ ਜੀ ਨੇ ਸਾਡੇ ਕੋਲ ਮਿਲੇ ਸੀ, ਬਾਬਾ ਜੀ ਨਾਲ ਮਿਲਣਾ ਹੋਇਆ, ਮੈਂ ਇੱਥੇ ਆਈ ਜੀ ਸੀਗਾ ਉਦੋਂ, ਤੇ ਬਾਬਾ ਜੀ ਨੇ ਕਿਹਾ ਇਸ ਤਰ੍ਹਾਂ, ਤੇ ਅਸੀਂ ਕਿਹਾ ਬਾਬਾ ਜੀ ਸਾਡੇ ਧੰਨ ਭਾਗ ਜੇ ਤੁਸੀਂ ਅੰਦਰ ਦੀ ਇੱਧਰ ਦੀ ਸ਼ੀਸ਼ ਮਾਰਗ ਯਾਤਰਾ ਨੂੰ ਇੱਕ ਗੇਟ ਤੋਂ ਲਿਜਾ ਕੇ ਦੂਜੇ ਥਾਣੀ ਜਾਵਾਂਗੇ।
ਜੀ। ਪਰ ਇੱਥੇ ਸਿਕਿਉਰਿਟੀ ਬੜੀ ਟਾਈਟ ਹੁੰਦੀ, ਆਮ ਬੰਦਾ ਤੇ ਆ ਹੀ ਨਹੀਂ ਸਕਦਾ ਹੈਗਾ।
ਨਹੀਂ ਆ ਸਕਦੇ।
ਤੇ ਹਾਂ
ਇਸ ਕਰਕੇ ਸਪੈਸ਼ਲੀ ਫਿਰ ਇਸ ਅੱਜ ਦੇ ਦਿਨ ਵਾਸਤੇ ਅਸੀਂ ਖਾਸ ਤੌਰ ਤੇ ਕਹਿੰਦਾ ਉਹ ਕੁਦਰਤ ਦਾ ਹੀ ਕਰਿਸ਼ਮਾ ਹੈ, ਪ੍ਰਮਾਤਮਾ ਦੀ ਕਿਰਪਾ ਹੈ, ਗੁਰੂਆਂ ਦੀ ਕਿਰਪਾ ਹੈ।
ਜੀ, ਜੁੜੇ ਕਿਵੇਂ ਸੀ ਫਿਰ? ਖੁੱਲਾ ਸੱਦਾ ਦਿੱਤਾ ਜਾਂਦਾ, ਸੰਗਤ ਵੀ ਪੂਰੀ ਆਉਂਦੀ।
ਸਾਡੇ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ ਤੇ ਸੰਗਤ ਜਿਹੜੀ ਅੰਦਰ ਵਾਲੀ ਸਾਡੇ ਕੈਂਪ ਦੇ ਅੰਦਰ ਵਾਲੀ ਸੰਗਤ ਹੈਗੀ ਹੈ, ਤੇ ਉਸ ਦੇ ਨਾਲ ਨਾਲ ਹਲੋ ਮਾਜਰਾ ਤੇ ਆਸ-ਪਾਸ ਦੇ ਜਿੰਨੇ ਵੀ ਪਿੰਡਾਂ ਵਾਲੇ ਆ ਉਹਨਾਂ ਨੂੰ ਖੁੱਲ੍ਹੇ ਦਰਸ਼ਨ ਦਿਦਾਰੇ ਹੁੰਦੇ ਆ, ਕਿਉਂਕਿ ਸੜਕ ਦੇ ਉੱਤੇ ਰੋਕ ਕੇ ਇਸ ਤਰ੍ਹਾਂ ਨਹੀਂ ਟ੍ਰੈਫਿਕ ਜਾਮ ਹੁੰਦਾ ਹੈ, ਕਈ ਕੁਛ ਹੁੰਦੇ ਆ। ਇਸ ਵਾਸਤੇ ਇੱਕ ਉਪਰਾਲਾ ਸੀ ਸਾਡਾ, ਉਸ ਉਪਰਾਲੇ ਨੂੰ ਬਾਬਾ ਜੀ ਨੇ ਹੁੰਗਾਰਾ ਭਰਿਆ, ਉਹਨਾਂ ਨੇ ਕਿਹਾ ਵੀ ਅਸੀਂ ਜ਼ਰੂਰ ਕਰਾਂਗੇ। ਉਹ ਬਣਦੀ ਬਣਦੀ ਅੱਜ ਤੀਜਾ ਚੌਥਾ ਸਾਲ ਹੋ ਰਿਹਾ, ਤੀਜਾ ਸਾਲ ਹੋ ਰਿਹਾ ਕਿ ਇਹ ਯਾਤਰਾ ਇਸ ਤਰ੍ਹਾਂ ਹੀ ਜਾ ਰਹੀ ਹੈ।
ਸਰ,
ਤੇ
ਚਲੋ ਤੁਸੀਂ
ਤੁਹਾਡੇ ਜਿਵੇਂ ਹੁਣ ਕੈਡਿਟ ਜਿਹੜੇ ਵੀ ਮੁਲਾਜ਼ਮ ਜਿਹੜੇ ਇੱਥੇ ਕੰਮ
ਸਾਨੂੰ
ਬਿਲਕੁਲ ਜਿਹੜੇ ਹਿੰਦੂ ਭਾਈਚਾਰੇ ਚ ਵੀ ਨੇ, ਹਾਂ,
ਕਰਦੇ ਆ, ਅਲੱਗ-ਅਲੱਗ ਧਰਮਾਂ ਦੇ ਲੋਕ ਆ, ਅਲੱਗ-ਅਲੱਗ ਸਟੇਟਾਂ ਦੇ ਲੋਕ ਆ, ਉਹ ਤੁਹਾਨੂੰ ਸਵਾਲ ਵੀ ਕਰਦੇ ਹੋਣੇ, ਭਾਈ ਸਾਹਿਬ ਕੀ ਆ, ਕਿੱਦਾਂ ਆ, ਹਨਾ?
ਵੀ ਇਹ ਬਿਲਕੁਲ ਸਵਾਲ ਪੁੱਛਦੇ ਹੋਣੇ ਤੁਹਾਨੂੰ।
ਇਹ ਵੀ ਚੀਜ਼ ਜ਼ਰੂਰ ਦੱਸੋ।
ਬਿਲਕੁਲ ਬਿਲਕੁਲ, ਲੇਕਿਨ ਅਸੀਂ ਸਭ ਜਾਣਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਕੁਰਬਾਨੀ ਸੀਗੀ, ਜੋ ਉਹਨਾਂ ਨੇ ਸ਼ਹਾਦਤ ਦਿੱਤੀ, ਉਹ ਨਾ ਤਾਂ ਸਿੱਖ ਧਰਮ ਵਾਸਤੇ ਦਿੱਤੀ ਸੀ, ਨਾ ਕਿਸੇ ਹੋਰ, ਉਹਨਾਂ ਦੀ ਤਾਂ ਸੀਗੀ, ਉਹਨਾਂ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਤੇ ਸੀਗੇ ਉਸ ਸਮੇਂ ਤੇ ਜਿਹੜੀ ਜ਼ਿਆਦਤੀਆਂ ਲੋਕ ਕਰਦੇ ਹੁੰਦੇ ਸੀ। ਮੈਂ ਇਹ ਨਹੀਂ ਕਹਿੰਦਾ ਕਿ ਮੁਸਲਮਾਨ ਦੇ ਵਿੱਚ ਅੱਛੇ ਬੰਦੇ ਨਹੀਂ ਹੁੰਦੇ, ਲੇਕਿਨ ਜ਼ਿਆਦਤੀ ਜਿਹੜੀ ਕਰਦੇ ਆ, ਜਿਹੜੇ ਜ਼ਬਰਦਸਤੀ ਕਿਸੇ ਨੂੰ ਉਹ ਕਰਵਾਉਣਾ, ਉਹ ਗਲਤ ਗੱਲ ਹੈ। ਤੇ ਉਸ ਚੀਜ਼ ਨੂੰ ਲੈਂਦੇ ਹੋਏ ਐਸੀ ਗੱਲ ਨਹੀਂ, ਸਾਡੇ ਵਿੱਚ ਇੱਥੇ ਮੁਸਲਮਾਨ ਲੜਕੇ ਵੀ ਹੈਗੇ ਨੇ, ਉਹ ਵੀ ਰਿਸਪੈਕਟ ਕਰਦੇ ਨੇ, ਉਹ ਵੀ ਆਦਰ ਓਨਾ ਹੀ ਦਿੰਦੇ ਆ। ਪਰ
ਮੁਸਲਮਾਨ ਦੇ ਉਹਨਾਂ ਕਈ ਕਹਿ ਸਕਦੇ ਪੀਰਾਂ ਫਕੀਰਾਂ ਦਾ ਵੀ ਬੜਾ ਵੱਡਾ ਰੋਲ ਰਿਹਾ ਹੈ। ਗੁਰ ਜਿਵੇਂ ਆਪਾਂ ਗੁਰੂ ਨਾਨਕ ਪਾਤਸ਼ਾਹ ਤੋਂ ਹੀ ਲਾ ਲਈਏ, ਭਾਈ ਮਰਦਾਨਾ ਜੀ ਸੀਗੇ, ਉਸ ਤੋਂ ਬਾਅਦ ਪੀਰ ਬੁੱਧੂ ਸ਼ਾਹ ਜੀ ਹੋਏ ਨੇ, ਗਨੀ ਖਾਨ ਨਬੀ, ਬਹੁਤ ਐਸੇ ਨੇ ਜਿਹੜੇ ਗੁਰੂ ਸਾਹਿਬ ਜੀ ਤੋਂ ਵੀ।
ਬਿਲਕੁਲ ਬਿਲਕੁਲ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਤੁਸੀਂ ਵੇਖੋ ਵੀ ਕਿੰਨੇ ਮੁਸਲਮਾਨ ਜੁੜੇ ਹੋਏ ਸੀਗੇ ਤੇ ਕਿੰਨੇ ਸੀਗੇ।
ਹੂੰ ਜੀ ਬਿਲਕੁਲ ਜੀ ਹੂੰ ਬਿਲਕੁਲ
ਆਪਾਂ ਪੁਰਾਣੇ ਸੂਫੀ ਸੰਤਾਂ ਨੂੰ ਜਿਨ੍ਹਾਂ ਨੂੰ ਜਿਨ੍ਹਾਂ ਦੇ ਆਪਣੇ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਉਹਨਾਂ ਦੀਆਂ ਬਾਣੀਆਂ, ਬਾਬਾ ਫਰੀਦ ਦੀਆਂ ਬਾਣੀ ਹੈਗੀ ਹੈ ਕਿਸ ਤਰ੍ਹਾਂ ਦੀ, ਇਹ ਨਹੀਂ ਹੈਗੀ ਵੀ ਕਿਸ ਤਰ੍ਹਾਂ ਦੀ ਹੈਗੀ।
ਹੂੰ ਬਿਲਕੁਲ ਜੀ ਬਿਲਕੁਲ।
ਸੋ ਉਹਨਾਂ ਦੇ ਸੁਚੱਜੇ ਤੇ ਅੱਛੇ ਜੀਵਨ ਤੋਂ ਸਾਨੂੰ ਸਿੱਖਿਆ ਲੈ ਕੇ
ਜ਼ੁਲਮ ਕਰਨ ਵਾਲੇ ਸ਼ਾਸਕ ਦਾ ਕੋਈ ਵੀ ਧਰਮ ਨਹੀਂ ਹੁੰਦਾ, ਉਹ ਕਦੇ ਵੀ ਕਿਸੇ ਦਾ ਧਰਮ ਦੇਖ ਕੇ ਜਿਹੜਾ ਕੀ ਕਹਿ ਸਕਦੇ ਕਿ ਜ਼ੁਲਮ ਨਹੀਂ ਕਰਦਾ।
ਕੋਈ ਧਰਮ ਨਹੀਂ ਹੁੰਦਾ ਕਿ ਬਿਲਕੁਲ ਬਿਲਕੁਲ ਕਹਿ ਸਕਦੇ। ਇਸ ਕਰਕੇ ਜ਼ੁਲਮ ਦੇ ਅਗੇਂਸਟ ਆਵਾਜ਼ ਉਠਾਈ ਸੀਗੀ ਗੁਰੂ ਤੇਗ ਬਹਾਦਰ ਸਾਹਿਬ ਨੇ।
ਜੀ ਜੀ ਗੁਰੂ ਤੇਗ ਬਹਾਦਰ,
ਤੇ ਉਹ ਵੇਖੋ ਕਿ ਨੌ ਸਾਲ ਦੀ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਕੀ ਹੈ ਕਿ ਉਹਨਾਂ ਨੇ ਕਿਹਾ ਵੀ ਇਸ ਤੋਂ ਵੱਡੀ ਹੋਰ ਕੁਰਬਾਨੀ ਕੌਣ ਦੇ ਸਕਦਾ ਜਿਹੜੀ ਤੁਸੀਂ ਕਰ ਸਕਦੇ।
ਬਿਲਕੁਲ
ਤੇ ਅੱਜ ਅਸੀਂ ਸਭ ਜਾਣਦੇ ਹਾਂ, ਸਾਰਾ ਦੇਸ਼ ਹਿੰਦ ਦੀ ਚਾਦਰ ਦੇ ਨਾਲ ਉਹਨਾਂ ਨੂੰ ਸਨਮਾਨਿਤ ਕਰਦੇ ਨੇ।
ਬਿਲਕੁਲ।
ਉਹਨਾਂ ਤੋਂ ਕੋਈ ਐਸਾ ਬੰਦਾ ਨਹੀਂ ਹੈ ਹਿੰਦੁਸਤਾਨ ਦੇ ਵਿੱਚ ਜੋ ਇਹਨਾਂ ਦੀ ਸ਼ਹਾਦਤ ਦੇ ਉੱਤੇ ਆਪਣੇ ਨਮਨ ਨਾ ਕਰਦਾ ਹੋਵੇ ਜਾਂ ਕਿਸ ਤਰ੍ਹਾਂ ਦੀ।
ਬਹੁਤ ਧੰਨਵਾਦ ਜੀ। ਸੋ ਬਹੁਤ ਖੁਸ਼ੀ ਹੋਈ ਕਿ ਤੁਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਸਾਢੇ ਤਿੰਨ ਸੌ ਸਾਲਾ ਮਨਾਇਆ।
ਬਹੁਤ ਬਹੁਤ ਧੰਨਵਾਦ ਸਭ ਦਾ। ਅਸੀਂ ਕਹਿੰਦੇ ਹਾਂ ਕਿ ਤੁਹਾਡਾ ਸਭ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਵਿਸ਼ੇਸ਼ ਤੌਰ ਤੇ ਬਾਬਾ ਜੀ ਮਨਜੀਤ ਸਿੰਘ ਉਹਨਾਂ ਦਾ ਬਹੁਤ ਧੰਨਵਾਦ।
ਕਿੰਨੇ ਸਮੇਂ ਤੋਂ ਜਿਹੜੀ ਸ਼ੀਸ਼ ਮਾਰਗ ਯਾਤਰਾ ਪਹੁੰਚ ਰਹੀ ਹੈ?
ਇਹ ਤੇ ਅੱਜ ਤੀਜਾ ਸਾਲ ਹੋ ਗਿਆ ਜਿੱਤੇ ਤੀਸਰਾ ਸਾਲ ਚੱਲ ਰਿਹਾ, ਤੀਜੀ ਤੀਜੀ ਸ਼ੀਰਸ਼ ਮਾਰਗ ਯਾਤਰਾ ਜਿਹੜੀ ਕੈਂਪ ਦੇ ਵਿੱਚੋਂ ਦੀ।
ਤੀਜਾ ਸਾਲ ਜੀ, ਠੀਕ ਹੈ
ਅਦਰਵਾਈਜ਼ ਤਾਂ ਆਪਾਂ ਸਾਰੇ ਜਾਣਦੇ ਬਾਬਾ ਜੀ ਪਿਛਲੇ ਪੰਦਰਾਂ ਸਾਲਾਂ ਤੋਂ ਲੱਗੇ ਉਸ ਤੋਂ ਵੀ ਪਹਿਲੇ ਉਹਨਾਂ ਦਾ ਆਪ ਦਾ ਜੀਵਨ ਜਿਹੜਾ ਹੈਗਾ ਨਿੱਜੀ, ਲੇਕਿਨ ਪੰਦਰਾਂ ਸਾਲਾਂ ਤੋਂ ਤੋਂ ਪਰਸਨਲੀ ਇਸ ਚੀਜ਼ ਨੂੰ ਸੁਪਰਵਾਈਜ਼ ਕਰ ਰਹੇ ਕਿਸ।
ਜੀ, ਬਿਲਕੁਲ ਜੀ ਬਿਲਕੁਲ ਯਾਰ। ਜੀ ਬਿਲਕੁਲ, ਤੁਸੀਂ ਅ, ਅੱਗੇ ਆਪਣੀ ਕੰਟੀਨਿਊ ਕਰ ਸਕਦੇ ਹੋ ਬਾਈਟ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਸੀਆਰਪੀਐਫ ਕੈਂਪ ਨੇ ਬੜਾ ਸੋਹਣਾ ਸਵਾਗਤ ਕੀਤਾ, ਬੜੇ ਸੋਹਣੇ ਪ੍ਰਬੰਧ ਕੀਤੇ ਗਏ, ਇਹਨਾਂ ਵਿੱਚੋਂ ਤੁਸੀਂ ਦੇਖ ਸਕਦੇ ਇੱਕ ਸਿੱਖ ਵੀਰ ਵੀ ਹੈਗਾ। ਵੀਰ ਜੀ, ਕੀ ਕਹਿਣਾ ਚਾਹੋਗੇ? ਬੜਾ ਸੁਭਾਗ ਹੈ ਤੁਹਾਨੂੰ ਮਿਲਿਆ ਕਿ ਸ਼ੀਸ਼ ਮਾਰਗ ਯਾਤਰਾ ਦੇ ਵਿੱਚ ਤੁਸੀਂ ਸਲਾਮੀ ਦੇ ਰਹੇ ਹੋ।
ਸਾਨੂੰ ਬਹੁਤ ਮਹਿ- ਮਾਣ ਮਹਿਸੂਸ ਹੋ ਰਿਹਾ ਜੀ।
ਜੀ
ਇਹ ਪਹਿਲੀ ਵਾਰ ਹੋਇਆ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਲਾਮੀ ਦਿੱਤੀ ਹੈ ਤੇ ਸਾਨੂੰ ਬਹੁਤ ਅੱਜ ਮਾਣ ਮਹਿਸੂਸ ਹੋ ਰਿਹਾ ਜੀ।
ਜੀ ਬਿਲਕੁਲ, ਤੁਹਾਡੇ ਨਾਲ ਕਹਿ ਸਕਦੇ ਇਹ ਸੀਆਰਪੀਐਫ ਕੈਂਪ ਦੇ ਵਿੱਚ ਹਰ ਧਰਮਾਂ ਦੇ ਲੋ- ਜਿਹੜੇ ਕਿ ਇਸ ਦੇ ਨੌਜਵਾਨ ਆ, ਉਹ ਇੱਥੇ ਆਪਣੀ ਡਿਊਟੀ ਕਰ ਰਹੇ ਨੇ, ਪਰ ਤੁਹਾਡੇ ਆਸੇ-ਪਾਸੇ ਖੜੇ ਵੀ ਹੋਣਗੇ ਔਰ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਹਾਂਜੀ, ਤੇ ਬਹੁਤ ਮਾਣ ਮਹਿਸੂਸ ਹੋ ਰਿਹਾ, ਇਹਨਾਂ ਨੂੰ ਵੀ ਬਹੁਤ ਫਖਰ ਮਹਿਸੂਸ ਹੋ ਰਿਹਾ ਹੈ ਕਿ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਸਲਾਮੀ ਦਿੱਤੀ ਹੈ।
ਜੀ ਬਿਲਕੁਲ, जी बिल्कुल।
ਬਹੁਤ ਵਧੀਆ ਲੱਗਿਆ ਜੀ ਸਾਨੂੰ।
सर, क्या कहना चाहेंगे, गुरु तेग बहादुर पातशाह जी की शहादत को समर्पित ये शीश मार्ग यात्रा यहाँ पे आती है?
जी मैम जी, हर बार जैसे तीन साल से क- हम कंटिन्यू इनका यही स्वागत कर रहे हैं, जैसे भी आता है जैसे।
कर रहे हैं जी। बदले तो नहीं जाते हैं नौजवान या आप वही रहते हैं हर साल?
ना ना, वो हर तीन साल के बाद में बदली हो जाता है जी।
तीन साल के साल।
हाँ, तीन साल के लिए जैसे आ गए हम, तीन साल हमारा पूरा हो जाएगा, फिर हमारा कहीं दूसरी जगह ट्रांसफर हो जाएगा।
जी। ओके ओके, पर आप कितने आ, सालों से मतलब कि ये कर रहे हैं सलामी दे रहे हैं?
जी जी। मैं ये अभी मेरा दूसरा साल है जी।
आपका दूसरा साल है।
हाँ जी जी जी।
ठीक है जी, कैसा महसूस होता है जब आ, सलामी देते हैं?
बहुत बढ़िया महसूस होता है जी।
ਜੀ ਬਿਲਕੁਲ, ਤਾਂ ਬਹੁਤ ਧੰਨਵਾਦ ਜੀ।
अच्छा।
ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਇੱਕ ਪਾਸੇ ਸਨਮਾਨ ਕੀਤਾ ਜਾ, ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨੇ। ਬਹੁਤ ਹੀ ਸੋਹਣੀ ਤਸਵੀਰ ਸੀਆਰਪੀਐਫ ਕੈਂਪ ਦੇ ਜਵਾਨਾਂ ਦੀ, ਅਫੀਸਰਾਂ ਦੀ, ਜਿਹੜੇ ਇੰਨੇ ਭਾਵਨਾ ਦੇ ਨਾਲ, ਇੰਨੇ ਪਿਆਰ ਦੇ ਨਾਲ ਇਸ ਸੀਆਰਪੀਐਫ ਕੈਂਪ ਦੇ ਵਿੱਚ ਸਵਾਗਤ ਕਰਦੇ ਨੇ ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਸਲਾਮੀ ਵੀ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।